ਮੋਦੀ ਸਰਕਾਰ ਦਾ ਪੰਜਾਬ ਨੂੰ ਇੱਕ ਹੋਰ ਵੱਡਾ ਝਟਕਾ। ਮੋਦੀ ਸਰਕਾਰ ਪੰਜਾਬ ਤੋਂ ਬਦਲੇ ਜਿਹੜੇ ਆ ਉਹ ਗਿਣ ਗਿਣ ਕੇ ਲੈ ਰਹੀ ਹੈ। ਹੁਣ ਕੇਂਦਰ ਨੇ ਪੈਸੇ ਰੋਕਣ ਦਾ ਇੱਕ ਹੋਰ ਫਰਮਾਨ ਜਾਰੀ ਕਰ ਦਿੱਤਾ। ਕੇਂਦਰ ਦੇ ਵੱਲੋਂ ਪੰਜਾਬ ਦੇ ਸਾਰੇ ਸੜਕੀ ਪ੍ਰੋਜੈਕਟਾਂ ਨੂੰ ਰੋਕਣ ਦਾ ਫੈਸਲਾ ਲੈ ਲਿਆ ਗਿਆ ਹੈ। ਗੱਲ ਪੂਰੀ ਕੀ ਹੈ, ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕੇਂਦਰ ਦੀ ਮੋਦੀ ਸਰਕਾਰ ਲਗਾਤਾਰ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਨਜ਼ਰ ਆਉਂਦੀ ਹੈ। ਲਗਾਤਾਰ ਪੰਜਾਬ ਦੇ ਕਈ ਵੱਡੇ ਪ੍ਰੋਜੈਕਟਾਂ ਦੇ ਫੰਡ ਜਿਹੜੇ ਆ ਉਹ ਰੋਕੇ ਗਏ, ਚਾਹੇ ਉਹ ਪੇਂਡੂ ਦਿਹਾਤ ਵਿਕਾਸ ਫੰਡ ਹੋਵੇ, ਚਾਹੇ ਜਿਹੜੀ ਆ ਕੌਮੀ ਸਿਹਤ ਮਿਸ਼ਨ ਦੀ ਜਿਹੜੀ ਰਾਸ਼ੀ ਹੈ, ਰਕਮ ਹੈ ਜਿਹੜੀ, ਉਹ ਰੋਕਣ ਦੀ ਗੱਲ ਹੋਵੇ। ਇਸੇ ਤਰ੍ਹਾਂ ਨਾਲ ਹੀ ਹੋਰ ਕਈ ਪ੍ਰੋਜੈਕਟਾਂ ਦੇ ਵਿੱਚ ਅੜਿੰਗੇ ਅੜਾਏ ਜਾ ਰਹੇ ਨੇ। ਤੇ ਹੁਣ ਤਾਜ਼ਾ ਮਾਮਲਾ ਇਹ ਹੈ ਕਿ ਪੰਜਾਬ ਦੇ ਸਾਰੇ ਸੜਕੀ ਪ੍ਰੋਜੈਕਟ ਆ ਜਿਹੜੇ, ਉਹਨਾਂ ਦੇ ਪੈਸੇ ਰੋਕਣ ਦਾ ਫੈਸਲਾ ਕੇਂਦਰ ਨੇ ਕਰ ਲਿਆ। ਹੋਰ ਕੀ ਕੁਝ ਹੈ ਇਸ ਮਾਮਲੇ ਵਿੱਚ, ਉਹਦੇ ਬਾਰੇ ਗੱਲ ਕਰਦੇ ਹਾਂ। ਕੇਂਦਰੀ ਸੜਕੀ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਕੌਮੀ ਮਾਰਗਾਂ ਲਈ ਗ੍ਰਹਿਣ ਕੀਤੀਆਂ ਗਈਆਂ ਜ਼ਮੀਨਾਂ ਦੇ ਕਬਜ਼ੇ ਨਾ ਦਵਾਏ ਗਏ ਤਾਂ ਪੰਜਾਬ ਲਈ ਨਵੇਂ ਕੌਮੀ ਮਾਰਗਾਂ ਦੇ ਪ੍ਰੋਜੈਕਟ ਅਲਾਟ ਨਹੀਂ ਕੀਤੇ ਜਾਣਗੇ। ਪੰਜਾਬ ਸਰਕਾਰ ਲਈ ਇਹ ਚਿੰਤਾ ਵਾਲਾ ਸੁਨੇਹਾ ਹੈ, ਕਿਉਂਕਿ ਕੇਂਦਰ ਸਰਕਾਰ ਵੱਲੋਂ ਪਹਿਲਾਂ ਦਿਹਾਤੀ ਵਿਕਾਸ ਫੰਡ ਰੋਕੇ ਜਾਣ ਕਰਕੇ ਪੇਂਡੂ ਲਿੰਕ ਸੜਕਾਂ ਦੀ ਉਸਾਰੀ ਤੇ ਮੁਰੰਮਤ ਦਾ ਕੰਮ ਠੱਪ ਪਿਆ ਹੈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਅੱਜ ਪੰਜਾਬ ਵਿਚਲੇ ਕੌਮੀ ਮਾਰਗਾਂ ਨੂੰ ਲੈ ਕੇ ਸਮੀਖਿਆ ਮੀਟਿੰਗ ਕੀਤੀ। ਇਸ ਮੀਟਿੰਗ ਵਿੱਚ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ, ਮੁੱਖ ਮੰਤਰੀ ਦੇ ਪ੍ਰਮੁੱਖ ਸਕੱਤਰ ਵੀਕੇ ਸਿੰਘ, ਬਿਜਲੀ ਵਿਭਾਗ ਦੇ ਪ੍ਰਮੁੱਖ ਸਕੱਤਰ ਤੇਜਵੀਰ ਸਿੰਘ ਅਤੇ ਲੋਕ ਨਿਰਮਾਣ ਵਿਭਾਗ ਦੇ ਪ੍ਰਮੁੱਖ ਸਕੱਤਰ ਪ੍ਰਿਯੰਕ ਭਾਰਤੀ ਤੋਂ ਇਲਾਵਾ ਕੌਮੀ ਸ਼ਾਹਰਾਹ ਅਥਾਰਟੀ ਦੇ ਅਧਿਕਾਰੀ ਅਤੇ ਕੌਮੀ ਮਾਰਗਾਂ ਦੇ ਠੇਕੇਦਾਰ ਸ਼ਾਮਲ ਰਹੇ। ਚੇਤੇ ਰਹੇ ਕਿ ਕੇਂਦਰ ਸਰਕਾਰ ਨੇ ਪਹਿਲਾਂ ਹੀ ਜ਼ਮੀਨਾਂ ਦੇ ਅੜਿੱਕੇ ਕਾਰਨ 3303 ਕਰੋੜ ਰੁਪਏ ਦੇ ਤਿੰਨ ਕੌਮੀ ਮਾਰਗਾਂ ਦੇ ਪ੍ਰੋਜੈਕਟ ਰੱਦ ਕਰ ਦਿੱਤੇ ਨੇ, ਜਦੋਂ ਕਿ 4942 ਕਰੋੜ ਰੁਪਏ ਦੇ ਪ੍ਰੋਜੈਕਟਾਂ ਨੂੰ ਲੈ ਕੇ ਕਾਰਵਾਈ ਪ੍ਰਕਿਰਿਆ ਅਧੀਨ ਹੈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਦੋ ਟੁੱਕ ਸ਼ਬਦਾਂ ਵਿੱਚ ਕਿਹਾ ਕਿ ਸਮੁੱਚੇ ਦੇਸ਼ ਵਿੱਚ ਸੜਕੀ ਨਿਰਮਾਣ ਵਿੱਚ ਕੋਈ ਅੜਿੱਕਾ ਨਹੀਂ ਹੈ ਅਤੇ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹਾਈਵੇ ਦਾ ਕੰਮ ਹਰਿਆਣੇ ਵਿੱਚ ਮੁਕੰਮਲ ਹੋਣ ਨੇੜੇ ਹੈ। ਆਉਂਦੇ 6 ਮਹੀਨਿਆਂ ਵਿੱਚ ਹਰਿਆਣਾ ਵਿੱਚ ਇਸ ਮਾਰਗ ਦਾ ਉਦਘਾਟਨ ਹੋ ਜਾਣਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਹਾਲੇ ਇਸ ਪ੍ਰੋਜੈਕਟ ਦੇ ਕਾਫੀ ਹਿੱਸਿਆਂ ਦੀ ਜ਼ਮੀਨ ਦਾ ਕਬਜ਼ਾ ਨਹੀਂ ਮਿਲਿਆ। ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਗਡਕਰੀ ਕੋਲ ਪੰਜਾਬ ਨੂੰ ਨਵੇਂ ਸੜਕੀ ਪ੍ਰੋਜੈਕਟ ਦੇਣ ਦੀ ਮੰਗ ਰੱਖੀ, ਜਿਸ ਤੇ ਟਿੱਪਣੀ ਕਰਦਿਆਂ ਗਡਕਰੀ ਨੇ ਆਖਿਆ ਕਿ ਪਹਿਲਾਂ ਤੋਂ ਚੱਲ ਰਹੇ ਕੌਮੀ ਮਾਰਗਾਂ ਦੇ ਪ੍ਰੋਜੈਕਟਾਂ ਦੇ ਅੜਿੱਕੇ ਜੇ ਪੰਜਾਬ ਸਰਕਾਰ ਨੇ ਦੂਰ ਨਾ ਕੀਤੇ ਤਾਂ ਇਹਨਾਂ ਕੇਂਦਰੀ ਪ੍ਰੋਜੈਕਟਾਂ ਨੂੰ ਵੀ ਰੱਦ ਕਰ ਦਿੱਤਾ ਜਾਵੇਗਾ। ਗਡਕਰੀ ਨੇ ਆਖਿਆ ਕਿ ਉਦੋਂ ਤੱਕ ਨਵੇਂ ਸੜਕੀ ਪ੍ਰੋਜੈਕਟ ਪੰਜਾਬ ਨੂੰ ਨਹੀਂ ਦਿੱਤੇ ਜਾਣਗੇ ਜਦੋਂ ਤੱਕ ਮੌਜੂਦਾ ਪ੍ਰੋਜੈਕਟਾਂ ਦੀਆਂ ਮੁਸ਼ਕਲਾਂ ਦੂਰ ਨਹੀਂ ਹੋ ਜਾਂਦੀਆਂ। ਪੰਜਾਬ ਸਰਕਾਰ ਨੇ ਮੀਟਿੰਗ ਵਿੱਚ ਲੋਕ ਸਭਾ ਚੋਣਾਂ ਦਾ ਬਹਾਨਾ ਲਾਇਆ ਅਤੇ ਕਿਸਾਨ ਯੂਨੀਅਨ ਵੱਲੋਂ ਮੁਆਵਜ਼ੇ ਨੂੰ ਲੈ ਕੇ ਕੀਤੀ ਜਾ ਰਹੀ ਮੰਗ ਦੀ ਵੀ ਗੱਲ ਰੱਖੀ। ਦੱਸਣਯੋਗ ਹੈ ਕਿ ਪੰਜਾਬ ਵਿੱਚ ਕਰੀਬ 52,000 ਕਰੋੜ ਰੁਪਏ ਦੇ 1500 ਕਿਲੋਮੀਟਰ ਦੇ ਕੌਮੀ ਮਾਰਗਾਂ ਦੇ ਪ੍ਰੋਜੈਕਟ ਚੱਲ ਰਹੇ ਨੇ, ਜਿਨ੍ਹਾਂ ਵਿੱਚ ਜਾਮਨਗਰ ਅੰਮ੍ਰਿਤਸਰ ਪ੍ਰੋਜੈਕਟ ਵੀ ਸ਼ਾਮਲ ਹੈ। ਗਡਕਰੀ ਨੇ ਮੀਟਿੰਗ ਵਿੱਚ ਲੁਧਿਆਣਾ ਜ਼ਿਲ੍ਹੇ ਵਿਚਲੇ ਲਾਡੋਵਾਲ ਟੋਲ ਪਲਾਜ਼ਾ ਦੀ ਗੱਲ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਰੋਜ਼ਾਨਾ 1 ਕਰੋੜ ਰੁਪਏ ਦਾ ਟੋਲ ਦਾ ਨੁਕਸਾਨ ਹੋ ਰਿਹਾ। ਉਹਨਾਂ ਦਾ ਉਲਾਂਭਾ ਦਿੱਤਾ ਕਿ ਪੰਜਾਬ ਸਰਕਾਰ ਤਾਂ ਹੁਣ ਟੈਕਸੀਆਂ ਵਾਲਿਆਂ ਦੀ ਮਨਮਾਨੀ ਅੱਗੇ ਝੁਕ ਗਈ ਹੈ। ਉਧਰ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਕੇਂਦਰ ਨੂੰ ਭਰੋਸਾ ਦਿੱਤਾ ਹੈ ਕਿ ਉਹ 2 ਮਹੀਨੇ ਦੇ ਅੰਦਰ ਅੰਦਰ ਸਭ ਅੜਿੱਕੇ ਦੂਰ ਕਰ ਦੇਵੇਗੀ ਅਤੇ ਜਿਨ੍ਹਾਂ ਅਧਿਕਾਰੀਆਂ ਦੀ ਬਦੌਲਤ ਇਹ ਦੇਰੀ ਹੋਈ ਹੈ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ। ਮੀਟਿੰਗ ਵਿੱਚ ਪੰਜਾਬ ਦੇ ਤਾਪ ਬਿਜਲੀ ਘਰਾਂ ਵੱਲੋਂ ਕੌਮੀ ਮਾਰਗਾਂ ਦੇ ਪ੍ਰੋਜੈਕਟਾਂ ਲਈ ਸੁਆਹ ਨਾ ਦਿੱਤੇ ਜਾਣ ਦਾ ਮਾਮਲਾ ਵੀ ਉੱਠਿਆ। ਗਡਕਰੀ ਨੇ ਕਿਹਾ ਕਿ ਜੇਕਰ ਪੰਜਾਬ ਸੁਆਹ ਦੀ ਸਪਲਾਈ ਦੇਵੇਗਾ ਤਾਂ ਸੜਕਾਂ ਦੇ ਪ੍ਰੋਜੈਕਟਾਂ ਲਈ ਖੇਤੀ ਦੀ ਉਪਜਾਊ ਮਿੱਟੀ ਦਾ ਨੁਕਸਾਨ ਰੁਕ ਜਾਵੇਗਾ। ਕੁੱਲ ਮਿਲਾ ਕੇ ਭਾਰਤਮਾਲਾ ਜਿਹੜਾ ਪ੍ਰੋਜੈਕਟ ਹੈ, ਉਹ ਪੰਜਾਬ ਦੇ ਲਈ ਸਿਆਪਾ ਮਾਲਾ ਬਣ ਚੁੱਕਿਆ ਹੈ। ਪੰਜਾਬ ਦੇ ਵਿੱਚ ਕਾਣੀ ਵੰਡ ਹੋਈ ਹੈ ਮੁਆਵਜ਼ੇ ਦੇਣ ਦੇ ਮਾਮਲੇ ਵਿੱਚ। ਨਾਲ ਲੱਗਦੇ ਖੇਤ ਨੂੰ ਹੋਰ ਰੇਟ ਦੇ ਉੱਤੇ ਮੁਆਵਜ਼ਾ ਦਿੱਤਾ ਗਿਆ ਤੇ ਨਾਲ ਲੱਗਦੇ ਨੂੰ ਹੋਰ ਰੇਟ ਦੇ ਉੱਤੇ, ਜਿਸ ਕਰਕੇ ਪ੍ਰੋਜੈਕਟਾਂ ਦੇ ਵਿੱਚ ਦੇਰੀ ਹੋਈ ਹੈ। ਕੇਂਦਰ ਸਰਕਾਰ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਫੇਰਨ ਦੀ ਥਾਂ ਦੇ ਉੱਤੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰ ਰਹੀ ਹੈ। ਗਡਕਰੀ ਸਾਹਿਬ ਨੂੰ ਦੇ ਬਾਰੇ ਜੋ ਗੱਲਾਂ ਚੱਲਦੀਆਂ ਨੇਗੀਆਂ, ਖਾਸ ਕਰਕੇ ਮਹਾਰਾਸ਼ਟਰ ਦੇ ਮੀਡੀਆ 'ਚ, ਜੇਕਰ ਤੁਹਾਡੇ ਤੱਕ ਉਹ ਪਹੁੰਚਾ ਦਿੱਤੀਆਂ ਜਾਣ ਤਾਂ ਤੁਹਾਡੇ ਕੰਨ ਖੜੇ ਹੋ ਜਾਣਗੇ। ਹਜ਼ਾਰਾਂ ਕਰੋੜ ਰੁਪਏ ਦੇ ਟੋਲਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਗਡਕਰੀ ਸਾਹਿਬ ਦੀਆਂ ਹਿੱਸੇਦਾਰੀਆਂ ਫਿਕਸ ਨੇ। ਇਹ ਸਾਰਾ ਕੁਝ ਕਿੱਥੋਂ ਚੱਲ ਰਿਹਾ? ਇਸ ਵਾਰ ਵੀ ਨਰਿੰਦਰ ਮੋਦੀ ਦੇ ਨਾਲ ਏਡੀ ਖੜਕਣ ਦੇ ਬਾਵਜੂਦ ਵੀ ਉਹਨਾਂ ਨੂੰ ਉਹੀ ਮਹਿਕਮਾ ਦਿੱਤਾ ਗਿਆ ਜਿਹੜਾ ਉਹ ਮੰਗਦੇ ਸੀ। ਇਹ ਸਾਰੀਆਂ ਗੱਲਾਂ ਸਪਸ਼ਟ ਨੇ ਕਿ ਕਿਸ ਤਰ੍ਹਾਂ ਨਾਲ ਮੱਕੜ ਜਾਲ ਵਿਛਾਇਆ ਜਾ ਰਿਹਾ ਇਸ ਪੂਰੇ ਦੇਸ਼ ਦੇ ਅੰਦਰ, ਖਾਸ ਕਰਕੇ ਪੰਜਾਬ ਦੇ ਅੰਦਰ। ਪੰਜਾਬ ਦੀ ਬਹੁ ਕਰੋੜੀ ਜ਼ਮੀਨਾਂ, ਜਿਹਦੇ ਵਿੱਚ ਲੱਖਾਂ ਟਨ ਦਾ ਅਨਾਜ ਉੱਗਦਾ ਹੈ, ਉਹਨਾਂ ਨੂੰ ਕੰਕਰੀਟ ਦੀਆਂ ਸੜਕਾਂ ਦੇ ਵਿੱਚ ਬਦਲ ਕੇ ਉਹਨਾਂ ਦੇ ਉੱਤੇ ਟੋਲ ਲਾ ਕੇ ਨਵੀਂ ਖੇਤੀ ਸ਼ੁਰੂ ਕਰਨ ਦੀ ਜਿਹੜੀ ਰਵਾਇਤ ਹੈ, ਉਹ ਚਲਾਈ ਜਾ ਰਹੀ ਹੈ। ਜਾਮਨਗਰ ਅੰਮ੍ਰਿਤਸਰ ਹਾਈਵੇ ਦਾ ਕੋਈ ਤੁਕ ਨਹੀਂ ਸੀ ਬਣਦਾ, ਕਿਉਂਕਿ ਜਿਹੜਾ ਅੰਮ੍ਰਿਤਸਰ ਤੋਂ ਲਾ ਲਈਏ ਆਪਾਂ ਗੰਗਾ ਨਗਰ ਤੱਕ ਤਾਂ ਸਿੱਧੀ ਸਪਲਾਈ ਪਹਿਲਾਂ ਹੀ ਚੱਲ ਰਹੀ ਸੀ, ਉਸ ਨੂੰ ਅੱਗੇ ਵਧਾਇਆ ਜਾਂਦਾ ਤਾਂ ਹੋਰ ਸੌਖਾ ਹੋ ਜਾਂਦਾ। ਅੰਮ੍ਰਿਤਸਰੋਂ ਬਠਿੰਡੇ ਤੱਕ ਪਹਿਲਾਂ ਹੀ ਕੌਮੀ ਸ਼ਾਹਰਾਹ ਮੌਜੂਦ ਹੈ। ਤਾਂ ਇਹ ਬੇਤੁਕੀਆਂ ਗੱਲਾਂ ਸੀ ਜਿਹੜੀਆਂ ਕੀਤੀਆਂ ਗਈਆਂ ਨੇ। ਪੰਜਾਬ ਦੇ ਵਿੱਚ ਕਿਸੇ ਵੀ ਹਾਈਵੇ ਦੇ ਉੱਤੇ, ਸਿਰਫ ਕੌਮੀ ਸ਼ਾਹਰਾਹ ਸ਼ੇਰਸ਼ਾਹ ਸੂਰੀ ਮਾਰਗ ਨੂੰ ਛੱਡ ਕੇ ਕਿਸੇ ਦੇ ਉੱਤੇ ਵੀ ਐਡੇ ਵੱਡੇ ਪੱਧਰ ਦੇ ਉੱਤੇ ਟ੍ਰੈਫਿਕ ਦਾ ਜਮਾਵੜਾ ਨਹੀਂ ਰਹਿੰਦਾ ਜਿਸ ਪ੍ਰਕਾਰ ਕੀਤਾ ਗਿਆ। ਕਾਣੀ ਵੰਡ ਦੂਰ ਕਰੇ ਕੇਂਦਰ ਸਰਕਾਰ, ਕਿਸਾਨ ਯੂਨੀਅਨਾਂ ਥਾਂ ਛੱਡ ਦੇਣਗੀਆਂ। ਤੇ ਪੰਜਾਬ ਸਰਕਾਰ ਉੱਤੋਂ ਦੂਜਾ ਕਹਿ ਰਹੀ ਹੈ ਕਿ ਅਸੀਂ 2 ਮਹੀਨਿਆਂ 'ਚ ਦੇ ਦਾਂਗੇ। ਕੀ ਪੰਜਾਬ ਸਰਕਾਰ ਮੁਆਵਜ਼ਾ ਦੇ ਦੇਗੀ 2 ਮਹੀਨਿਆਂ 'ਚ? ਕੀ ਕੇਂਦਰ ਤੋਂ 2 ਮਹੀਨਿਆਂ 'ਚ ਮੁਆਵਜ਼ਾ ਦਵਾ ਦੇਗੀ? ਪੰਜਾਬ ਸਰਕਾਰ ਨੂੰ ਪੈਰਵੀ ਕਰਨੀ ਚਾਹੀਦੀ ਸੀ ਪੰਜਾਬ ਦੀ ਕਿ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਮੁਆਵਜ਼ਾ ਦਿੱਤਾ ਜਾਵੇ। ਕਿਤੇ ਇਹ ਨਾ ਹੋਵੇ ਕਿਤੇ 10 ਲੱਖ ਦਿੱਤਾ ਗਿਆ ਤੇ ਕਿਤੇ 1 ਕਰੋੜ ਦਿੱਤਾ ਗਿਆ, ਫਿਰ ਤਾਂ ਅੜਿੱਕੇ ਆਉਣੇ ਹੀ ਸੀ। ਜਦੋਂ ਤੁਸੀਂ ਕਾਣੀ ਵੰਡ ਕਰੋਗੇ ਤਾਂ ਅੜਿੱਕੇ ਇਹੋ ਜਿਹੇ ਪ੍ਰੋਜੈਕਟਾਂ 'ਚ ਆਉਣਗੇ। ਪਹਿਲੀ ਗੱਲ ਤਾਂ ਇਹ ਪ੍ਰੋਜੈਕਟ ਹੀ ਨਹੀਂ ਸਹੀ ਹੈਗੇ। ਵਪਾਰੀ ਕਹਿੰਦੇ ਨੇ ਕਿ ਸਾਡੇ ਲਈ ਸਹੀ ਨੇ, ਤਾਂ ਵਪਾਰੀਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਕਿੰਨੇ ਹਜ਼ਾਰਾਂ ਰੁਪਏ ਦਾ ਟੋਲ ਦੇ ਕੇ ਉਹ ਇਸ ਦੇ ਉੱਤੇ ਸਫ਼ਰ ਕਰਨਗੇ ਤੇ ਉਹਨਾਂ ਦਾ ਮਾਲ ਕਿੱਥੋਂ ਤੋਂ ਕਿੱਥੇ ਜਾਣਾ ਹੈ, ਇਹ ਹਾਲੇ ਪਤਾ ਨਹੀਂ। ਜਿਸ ਪ੍ਰਕਾਰ ਇਹਨਾਂ ਪ੍ਰੋਜੈਕਟਾਂ ਦੀ ਰੂਪਰੇਖਾ ਹੈ, ਕਿਤੇ ਸੰਗਰੂਰੋਂ ਕੱਢ ਲਿਆ ਤੇ ਕਿਤੇ ਸੁਨਾਮ ਤੋਂ ਕੱਢ ਲਿਆ, ਕਿਤੇ ਅੱਗੇ ਜਾ ਕੇ ਕਿਤੇ ਰਲਾਤਾ, ਕਦੇ ਕਿਤੇ ਰਲਾਤਾ, ਕੋਈ ਥੋਹ ਪਤਾ ਨਹੀਂ ਲੱਗਦਾ ਕਿ ਇਹਨਾਂ ਪ੍ਰੋਜੈਕਟਾਂ ਨੇ ਅੰਤਿਮ ਰੂਪ 'ਚ ਕਿੱਥੇ ਅੱਪੜਨਾ ਆ। ਕੁੱਲ ਮਿਲਾ ਕੇ ਜੇਕਰ ਟ੍ਰੈਫਿਕ ਦੇ ਵਜਨ ਦੀ ਗੱਲ ਕਰ ਲਈਏ, ਭਾਰ ਦੀ ਗੱਲ ਕਰ ਲਈਏ ਸੜਕਾਂ ਦੇ ਉੱਤੇ, ਉਹ ਪੰਜਾਬ ਦੇ ਵਿੱਚ ਇੰਨਾ ਨਹੀਂ ਸੀ। ਕੌਮੀ ਸ਼ਾਹਰਾਹ ਮਾਰਗਾਂ ਨੂੰ ਤਕੜਾ ਕੀਤਾ ਜਾਂਦਾ। ਜਿਹੜੇ ਪ੍ਰੋਜੈਕਟ ਕਰਨ ਵਾਲੇ ਨੇ, ਪਟਿਆਲਾ ਸਰਹੰਦ ਲਿੰਕ ਹਜੇ ਤੱਕ ਨਹੀਂ ਬਣ ਸਕਿਆ। ਮਾਝੇ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਬੁਨਿਆਦੀ ਢਾਂਚੇ ਨੂੰ ਪਰਾਂ ਰੱਖ ਕੇ ਵੱਡੇ ਵਪਾਰੀਆਂ, ਵੱਡੇ ਕਾਰਪੋਰੇਟ ਤੇ ਨਿਗਮੀ ਘਰਾਣਿਆਂ ਦੇ ਲਾਭ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਜੇਕਰ ਉਹਨਾਂ ਦੇ ਲਾਭ ਲਈ ਕਰਨਾ ਹੈ, ਜਿੱਥੇ ਸਾਡਾ ਸਾਈਕਲ ਨਹੀਂ ਚੜ੍ਹ ਸਕਦਾ, ਰੇਹੜਾ ਨਹੀਂ ਚੜ੍ਹ ਸਕਦਾ, ਤਾਂ ਸਾਨੂੰ ਉਹਨਾਂ ਸੜਕਾਂ ਦਾ ਕੀ ਸਹਾਰਾ? ਅਸੀਂ ਆਪਣੀ ਕਰੋੜਾਂ ਰੁਪਏ ਦੀ ਜ਼ਮੀਨ ਕੌਡੀਆਂ ਦੇ ਭਾਅ ਕਿਉਂ ਦਈਏ?